ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਅਤੇ ਮਹਾਰਾਜਾ ਖੜਕ ਸਿੰਘ ਦੇ ਪੁੱਤਰ ਕੰਵਲ ਨੌ ਨਿਹਾਲ ਸਿੰਘ ਦਾ ਜਨਮ 9 ਮਾਰਚ 1821 ਈਸਵੀ ਨੂੰ ਮਹਾਰਾਣੀ ਚੰਦ ਕੌਰ ਦੀ ਕੁੱਖੋਂ ਹੁੰਦਾ ਹੈ। ਔਰ ਕਿਹਾ ਜਾਂਦਾ ਸੀ ਕਿ ਕੰਵਲ ਨੌ ਨਿਹਾਲ ਸਿੰਘ ਦੇ ਵਿੱਚ ਆਪਣੇ ਦਾਦਾ ਮਹਾਰਾਜਾ ਰਣਜੀਤ ਸਿੰਘ ਵਰਗੇ ਸਾਰੇ ਗੁਣ ਜਿਹੜੇ ਉਹ ਮੌਜੂਦ ਹੈ। ਔਰ ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪ ਫਿਰ ਕੰਵਲ ਨੌ ਨਿਹਾਲ ਸਿੰਘ ਦੀ ਵਿੱਦਿਆ ਦਾ ਪ੍ਰਬੰਧ ਕਰਵਾਇਆ। ਉਹਨਾਂ ਦੇ ਸ਼ਸਤਰ ਵਿੱਦਿਆ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸ਼ਸਤਰ ਵਿੱਦਿਆ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਲਹਿਣਾ ਸਿੰਘ ਮਜੀਠੀਆ ਤੇ ਜਨਰਲ ਵੈਤੁਰਾ ਵਰਗਿਆਂ ਨੇ ਜਿਹੜੀ ਸਿਖਾਈ ਸੀ। ਔਰ ਵਿਸ਼ੇਸ਼ ਤੌਰ ਦੇ ਉੱਪਰ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਪ੍ਰਬੰਧ ਵੀ ਕਰਵਾਇਆ ਗਿਆ। ਗਿਆਨੀ ਸੰਤ ਸਿੰਘ ਜੀ ਨੂੰ ਉਹਨਾਂ ਨੂੰ ਪੜ੍ਹਾਈ ਕਰਨ ਵਾਸਤੇ ਲਗਾਇਆ। ਵੱਖ-ਵੱਖ ਭਾਸ਼ਾਵਾਂ ਦਾ ਗਿਆਨ ਜਿਹੜਾ ਸੀ ਉਹ ਵੀ ਕੰਵਲ ਨੌ ਨਿਹਾਲ ਸਿੰਘ ਨੂੰ ਕਰਵਾਇਆ ਜਾਂਦਾ ਹੈ। ਫਿਰ 13 ਸਾਲ ਦੀ ਉਮਰ ਦੇ ਵਿੱਚ ਪਸ਼ਾਵਰ ਦੀ ਜੰਗ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਔਰ ਉਸ ਤੋਂ ਬਾਅਦ ਛੇਤੀ ਹੀ ਜਿਹੜਾ ਸੀ ਉਹਨਾਂ ਨੂੰ ਪਸ਼ਾਵਰ ਦਾ ਪ੍ਰਬੰਧਕ ਥਾਪ ਦਿੱਤਾ ਗਿਆ ਸੀ। ਔਰ ਉਹ ਚੰਗੇ ਗੁਣਾਂ ਵਾਲੇ ਸੀ, ਸਾਰੇ Punjab ਦੇ ਲੋਕ ਜਿਹੜੇ ਉਹਨਾਂ ਨੂੰ ਪ੍ਰੇਮ ਕਰਦੇ ਸੀ ਔਰ ਸਾਰਿਆਂ ਦੇ ਨਾਲ ਉਹਨਾਂ ਦਾ ਡੂੰਘਾ ਸਨੇਹ ਵੀ ਨਜ਼ਰ ਆਉਂਦਾ ਸੀ। ਔਰ ਇੱਥੇ ਬਸ ਨਹੀਂ, ਫਿਰ ਉਹਨਾਂ ਦੇ ਵਿਆਹ ਦੀ ਚਰਚਾ ਜਿਹੜੀ ਹੈ ਉਹ ਵੀ ਇਤਿਹਾਸ ਦੇ ਵਿੱਚ ਇੱਕ ਬੜੀ ਵਿਲੱਖਣ ਥਾਂ ਰੱਖਦੀ ਹੈ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਲ ਨੌ ਨਿਹਾਲ ਸਿੰਘ ਦਾ ਵਿਆਹ 1837 ਈਸਵੀ ਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਬੀਬੀ ਨਾਨਕੀ ਦੇ ਨਾਲ ਹੁੰਦਾ ਹੈ। ਔਰ ਇਹ ਜਿਹੜੀ ਬਰਾਤ ਹੈ ਲਾਹੌਰ ਤੋਂ ਅਟਾਰੀ ਦੇ ਵਿੱਚ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਦਾ ਜਿਹੜਾ ਇੱਕ ਬੜਾ ਕੀਮਤੀ ਸਿਹਰਾ ਸੀ ਜਿਹੜਾ ਦਰਬਾਰ ਸਾਹਿਬ ਚੜ੍ਹਾ ਦਿੱਤਾ ਗਿਆ ਸੀ, ਜਿਹੜਾ ਦਰਬਾਰ ਸਾਹਿਬ ਤੋਸ਼ੇਖਾਨੇ ਦੇ ਵਿੱਚ ਮੌਜੂਦ ਸੀ, ਜੋ 1984 ਵੇਲੇ ਜਿਹੜਾ ਸੜ ਜਾਂਦਾ ਹੈ। ਫਿਰ 27 ਜੂਨ 1839 ਦਾ ਉਹ ਨਿਭਾਗਾ ਦਿਨ ਆਉਂਦਾ ਜਦੋਂ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਹੈ। ਉਹਨਾਂ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਉਹਨਾਂ ਦੇ ਪੁੱਤਰ ਕੰਵਰ ਖੜਕ ਸਿੰਘ ਨੂੰ ਮਹਾਰਾਜਾ ਬਣਾਇਆ ਜਾਂਦਾ ਹੈ। ਮਹਾਰਾਜਾ ਬਣਨ ਤੋਂ ਬਾਅਦ ਖੜਕ ਸਿੰਘ ਜਿਹੜੇ ਸਨ ਉਹ ਜਾਣ ਗਏ ਸੀ ਕਿ ਜਿਹੜੇ ਡੋਗਰੇ ਹੈ ਇਹ ਲਾਹੌਰ ਦਰਬਾਰ ਦੇ ਵਿੱਚ ਬੜੀਆਂ ਸਾਜ਼ਿਸ਼ਾਂ ਘੜਦੇ ਪਏ ਆ, ਤਾਂ ਇਸ ਕਰਕੇ ਕੰਵਰ ਖੜਕ ਸਿੰਘ ਹੁਣਾਂ ਨੇ ਡੋਗਰੇ ਭਰਾਵਾਂ ਨੂੰ ਸਹਿਜੇ ਸਹਿਜੇ ਪਿੱਛੇ ਕਰਨਾ ਸ਼ੁਰੂ ਕਰਤਾ। ਉਹਨਾਂ ਨੇ ਅੰਦਰ ਮਹਿਲ ਦੇ ਵਿੱਚ ਡੋਗਰਿਆਂ ਦੇ ਆਉਣ ਦੇ ਉੱਪਰ ਵੀ ਪਾਬੰਦੀ ਲਾਤੀ ਔਰ ਉਹਨਾਂ ਨੇ ਆਪਣੇ ਨਾਲ ਚੇਤ ਸਿੰਘ ਬਾਜਵੇ ਨੂੰ ਰੱਖ ਲਿਆ ਔਰ ਚੇਤ ਸਿੰਘ ਬਾਜਵੇ ਦੀ ਜਿਹੜੀ ਵਧੇਰੇ ਸੁਣਵਾਈ ਹੋਣੀ ਲਾਹੌਰ ਦਰਬਾਰ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ। ਜਿਸ ਤੋਂ ਬਾਅਦ ਡੋਗਰੇ ਭਰਾਵਾਂ ਨੇ ਉਸ ਵੇਲੇ ਮਹਾਰਾਜਾ ਖੜਕ ਸਿੰਘ ਤੇ ਕੰਵਲ ਨੌ ਨਿਹਾਲ ਸਿੰਘ ਦੇ ਵਿੱਚ ਦੋ ਫਾੜ ਪੈਦਾ ਕਰ ਦਿੱਤਾ, ਭਾਵ ਆਪਸ ਦੇ ਵਿੱਚ ਮਤਭੇਦ ਪੈਦਾ ਕਰਵਾ ਦਿੱਤੇ। ਕਿਹਾ ਜਾਂਦਾ ਹੈ ਕਿ ਉਸ ਵੇਲੇ ਡੋਗਰਿਆਂ ਨੇ ਜਾਲੀ ਚਿੱਠੀਆਂ ਜਿਹੜੀਆਂ ਤਿਆਰ ਕੀਤੀਆਂ, ਜਿਹੜੀਆਂ ਚਿੱਠੀਆਂ ਕੰਵਲ ਨੌ ਨਿਹਾਲ ਸਿੰਘ ਨੂੰ ਦਿਖਾਈਆਂ ਗਈਆਂ ਕਿ ਆਹ ਵੇਖ ਮਹਾਰਾਜਾ ਖੜਕ ਸਿੰਘ ਜਿਹੜੇ ਅੰਗਰੇਜ਼ਾਂ ਦੇ ਨਾਲ ਚਿੱਠੀ ਪੱਤਰ ਕਰਦੇ ਆ ਤੇ ਇਹ Punjab ਦਾ ਰਾਜ ਜਿਹੜਾ ਉਹ ਡੋਗਰਿਆਂ ਨੂੰ ਵੇਚ ਦੇਣਗੇ। ਜਿਸ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਤੇ ਕੰਵਲ ਨੌ ਨਿਹਾਲ ਸਿੰਘ ਦੇ ਵਿੱਚ ਆਪਸੀ ਮਤਭੇਦ ਜਿਹੜੇ ਪੈਦਾ ਹੋ ਜਾਂਦੇ ਆ। ਔਰ ਦੂਸਰੇ ਪਾਸੇ ਡੋਗਰਿਆਂ ਨੇ ਚਾਲ ਚੱਲ ਕੇ ਉਸ ਵੇਲੇ 9 ਅਕਤੂਬਰ 1839 ਈਸਵੀ ਨੂੰ ਰਾਤ ਦੇ ਵੇਲੇ ਮਹਿਲ ਦੇ ਵਿੱਚ ਦਾਖਲ ਹੋ ਕੇ ਸਰਦਾਰ ਚੇਤ ਸਿੰਘ ਬਾਜਵੇ ਨੂੰ ਕਤਲ ਕਰ ਦਿੱਤਾ ਔਰ Punjab ਦੇ ਮਹਾਰਾਜਾ ਮਹਾਰਾਜਾ ਖੜਕ ਸਿੰਘ ਨੂੰ ਜਿਹੜਾ ਸੀ ਉਹ ਨਜ਼ਰਬੰਦ ਕਰ ਦਿੱਤਾ। ਨਜ਼ਰਬੰਦ ਕਰਨ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਜ਼ਹਿਰ ਦੇਣਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਲਗਭਗ 1 ਸਾਲ ਬਾਅਦ ਮਹਾਰਾਜਾ ਖੜਕ ਸਿੰਘ ਦੀ ਮੌਤ ਹੋ ਜਾਂਦੀ ਹੈ। ਔਰ ਇਸ ਸਮੇਂ ਦੌਰਾਨ 9 ਅਕਤੂਬਰ 1839 ਤੋਂ ਹੀ ਫਿਰ ਜਿਹੜਾ ਸੀ ਕੰਵਲ ਨੌ ਨਿਹਾਲ ਸਿੰਘ ਨੂੰ Punjab ਦਾ ਮਹਾਰਾਜਾ ਬਣਾਇਆ ਜਾਂਦਾ ਹੈ। ਚੜ੍ਹਦੀ ਜਵਾਨੀ ਦੇ ਵਿੱਚ 18 ਵਰ੍ਹਿਆਂ ਦੀ ਉਮਰ ਦੇ ਵਿੱਚ ਕੰਵਲ ਨੌ ਨਿਹਾਲ ਸਿੰਘ ਲਾਹੌਰ ਦੇ ਤਖਤ ਤੇ ਬੈਠਦੇ ਆ ਤੇ ਇਹ Sikh ਰਾਜ ਦੇ Punjab ਦੇ ਤੀਸਰੇ ਮਹਾਰਾਜਾ ਬਣ ਜਾਂਦੇ ਆ। ਉਹਨਾਂ ਨੇ ਵੀ ਜਿਹੜੇ ਸੀ ਆਪਣੇ ਫੈਸਲੇ ਬੜੇ ਸਖਤੀ ਦੇ ਨਾਲ ਲਾਗੂ ਕਰਨੇ ਸ਼ੁਰੂ ਕੀਤੇ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਇੱਕ ਕੌਂਸਲ ਬਣਾ ਦਿੱਤੀ, ਜਿਹਦੇ ਵਿੱਚ ਦੀਵਾਨ ਮੋਹਕਮ ਚੰਦ ਵਰਗਿਆਂ ਨੂੰ ਸ਼ਾਮਲ ਕੀਤਾ ਗਿਆ, ਲਹਿਣਾ ਸਿੰਘ ਮਜੀਠੀਏ ਵਰਗਿਆਂ ਨੂੰ ਸ਼ਾਮਲ ਕੀਤਾ ਗਿਆ, ਜਿਸ ਤੋਂ ਬਾਅਦ ਡੋਗਰੇ ਜਿਹੜੇ ਸੀ ਉਹਨਾਂ ਦੀ ਤਾਕਤ ਥੋੜ੍ਹੀ ਹੋਰ ਘਟ ਜਾਂਦੀ ਹੈ। ਇਸ ਤੋਂ ਡੋਗਰੇ ਭਰਾ ਬੜੇ ਹੋਰ ਜ਼ਿਆਦਾ ਔਖੇ ਹੋ ਜਾਂਦੇ ਆ। ਔਰ ਇਸ ਤਰ੍ਹਾਂ ਦੇ ਨਾਲ ਜਿਉਂ-ਜਿਉਂ ਡੋਗਰਿਆਂ ਦੀ ਤਾਕਤ ਜਿਹੜੀ ਲਾਹੌਰ ਦਰਬਾਰ ਵਿੱਚ ਘਟ ਰਹੀ ਸੀ ਤੇ ਉਹ ਜ਼ਿਆਦੀਆਂ ਸਾਜ਼ਿਸ਼ਾਂ ਘੜ ਰਹੇ ਸੀ Sikh ਰਾਜ ਨੂੰ ਖਤਮ ਕਰਨ ਦੀਆਂ। ਉਹ ਕਸ਼ਮੀਰ ਦੀ ਜਾਂ ਜੰਮੂ ਦੀ ਗਵਰਨਰੀ ਦੇ ਉੱਪਰ ਸੰਤੁਸ਼ਟ ਨਹੀਂ ਸੀ। ਉਹ ਚਾਹੁੰਦੇ ਸੀ ਕਿ ਲਾਹੌਰ ਦਾ ਦਰਬਾਰ ਵੀ ਜਿਹੜਾ ਹੈ, ਭਾਵ ਸਾਰੇ Punjab ਦੇ ਮਹਾਰਾਜੇ ਅਸੀਂ ਬਣਨਾ ਚਾਹੀਦਾ। ਇਸੇ ਕਰਕੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਅੰਸ਼ ਵੰਸ਼ ਨੂੰ ਖਤਮ ਕਰਨਾ ਜਿਹੜਾ ਵਾ ਉਹ ਸ਼ੁਰੂ ਕੀਤਾ ਹੋਇਆ ਸੀ। 5 ਨਵੰਬਰ 1840 ਵਾਲੇ ਦਿਨ Punjab ਦੇ ਦੂਸਰੇ ਮਹਾਰਾਜਾ ਮਹਾਰਾਜਾ ਖੜਕ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਹਨਾਂ ਦੀ ਚਿਖਾ ਜਿਹੜੀ ਹੈ ਚੰਦਨ ਦੀ ਤਿਆਰ ਕੀਤੀ ਜਾਂਦੀ ਹੈ ਤੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦੇ ਕੋਲ ਹੀ ਉਹਨਾਂ ਦੀ ਚਿਖਾ ਜਿਹੜੀ ਹੈ ਚਿਣ ਤੋਂ ਬਾਅਦ ਕੰਵਲ ਨੌ ਨਿਹਾਲ ਸਿੰਘ ਅਗਨੀ ਦਿੰਦੇ ਆ, ਤਾਂ ਜਿਸ ਤੋਂ ਬਾਅਦ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਜਿਸ ਵੇਲੇ ਦੇ ਨਾਲ ਮਹਾਰਾਜਾ ਖੜਕ ਸਿੰਘ ਦਾ ਸੰਸਕਾਰ ਹੋ ਰਿਹਾ ਸੀ ਤਾਂ ਉਸ ਵੇਲੇ ਧਿਆਨ ਸਿੰਘ ਡੋਗਰਾ ਜਿਹੜਾ ਸੀ ਉਹ ਇੱਕ ਅਫਸਰ ਗਾਰਡਰਨ ਦੇ ਕੰਨ ਦੇ ਵਿੱਚ ਕੁਝ ਕਹਿ ਰਿਹਾ ਸੀ, ਜਿਸ ਤੋਂ ਬਾਅਦ ਕੰਵਲ ਨੌ ਨਿਹਾਲ ਸਿੰਘ ਸਮਝ ਜਾਂਦੇ ਆ ਕਿ ਇਹ ਕੋਈ ਸਾਜ਼ਿਸ਼ ਘੜੀ ਜਾ ਰਹੀ ਹੈ। ਧਿਆਨ ਸਿੰਘ ਡੋਗਰੇ ਦਾ ਇਹ ਰਵੱਈਆ ਵੇਖ ਕੇ ਉਸ ਵੇਲੇ ਕੰਵਲ ਨੌ ਨਿਹਾਲ ਸਿੰਘ ਡਰ ਜਾਂਦੇ ਆ, ਤਾਂ ਉਹਨਾਂ ਨੇ ਵੇਖ ਲਿਆ ਕਿ ਇਹਦੇ ਵਿੱਚੋਂ ਕੋਈ ਸਾਜ਼ਿਸ਼ ਦੀ ਬੋ ਆ ਰਹੀ ਹੈ। ਉਹ ਛੇਤੀ ਦੇ ਨਾਲ ਆਪਣੇ ਮਹਿਲਾਂ ਵਾਲੇ ਪਾਸੇ ਨੂੰ ਤੁਰਦੇ ਆ ਤੇ ਨਾਲ ਧਿਆਨ ਸਿੰਘ ਡੋਗਰੇ ਦੇ ਭਤੀਜੇ ਗੁਲਾਬ ਸਿੰਘ ਦੇ ਪੁੱਤਰ ਮੀਆਂ ਊਧਮ ਸਿੰਘ ਦੀ ਬਾਂਹ ਬੜੀ ਘੁੱਟ ਕੇ ਫੜ ਲੈਂਦੇ ਆ। ਮੀਆਂ ਊਧਮ ਸਿੰਘ ਨੇ ਬੜੀ ਵਾਰ ਜਿਹੜਾ ਸੀ ਉਹ ਆਪਣੇ ਹੱਥ ਨੂੰ ਬਾਂਹ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਕੰਵਲ ਨੌ ਨਿਹਾਲ ਸਿੰਘ ਨੇ ਉਹਦੀ ਬਾਂਹ ਨੂੰ ਛੱਡਿਆ ਨਹੀਂ। ਬਿਲਕੁਲ ਸਾਜ਼ਿਸ਼ ਘੜੀ ਹੋਈ ਸੀ ਮਹਾਰਾਜਾ ਨੌ ਨਿਹਾਲ ਸਿੰਘ ਨੂੰ ਖਤਮ ਕਰਨ ਦੀ। ਤਾਂ ਸਾਜ਼ਿਸ਼ ਕੀ ਸੀ? ਜਿਸ ਵੇਲੇ ਦੇ ਨਾਲ ਰੋਸ਼ਨੀ ਦਰਵਾਜ਼ੇ ਦੇ ਵਿੱਚੋਂ ਦੀ ਅੰਦਰ ਦਾਖਲ ਹੋਣਾ ਸੀ ਤੇ ਉੱਪਰ ਵਿਜੇ ਸਿੰਘ ਨੂੰ ਬਿਠਾਇਆ ਹੋਇਆ ਸੀ ਤੇ ਇਸ਼ਾਰਾ ਕਰਨ ਤੋਂ ਬਾਅਦ ਉਹਨੇ ਉੱਪਰੋਂ ਇੱਕ ਛੱਜਾ ਸੁੱਟਣਾ ਹੈ। ਕੁਝ ਇਤਿਹਾਸਕਾਰ ਕਹਿੰਦੇ ਕਿ ਬੰਬ ਜਿਹੜਾ ਰੱਖਿਆ ਸੀ ਉਹ ਬੰਬ ਫਟਣ ਨਾਲ ਛੱਜਾ ਡਿੱਗਣਾ ਸੀ। ਕੁਛ ਵੀ ਹੋਵੇ, ਛੱਜਾ ਡੇਗ ਕੇ ਤੇ ਉਹਦੇ ਥੱਲੇ ਕੰਵਲ ਨੌ ਨਿਹਾਲ ਸਿੰਘ ਨੂੰ ਦੇ ਕੇ ਮਾਰਨਾ ਸੀ। ਹੁਣ ਜਿਸ ਵੇਲੇ ਦੇ ਨਾਲ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਨੇ ਇਸ਼ਾਰਾ ਦੇਣਾ ਸੀ ਕਿ ਮਹਾਰਾਜਾ ਬਿਲਕੁਲ ਥੱਲੇ ਆ ਗਿਆ, ਤਾਂ ਉਹ ਦੁਚਿੱਤੀ 'ਚ ਫਸ ਜਾਂਦਾ ਹੈ ਕਿ ਨਾਲ ਉਹਦੇ ਮੀਆਂ ਊਧਮ ਸਿੰਘ ਆ ਰਿਹਾ ਹੈ, ਹੁਣ ਮੈਂ ਇਸ਼ਾਰਾ ਕਰਾਂ ਕਿ ਨਾ ਕਰਾਂ। ਉਹਨੇ ਧਿਆਨ ਸਿੰਘ ਡੋਗਰੇ ਵੱਲ ਨੂੰ ਇਸ਼ਾਰਾ ਕਰਕੇ ਪੁੱਛਿਆ ਤਾਂ ਧਿਆਨ ਸਿੰਘ ਡੋਗਰੇ ਦੇ ਸਿਰ ਤੇ ਇੰਨਾ ਜ਼ਿਆਦਾ ਭੂਤ ਸਵਾਰ ਸੀ ਮਹਾਰਾਜੇ ਦੇ ਪਰਿਵਾਰ ਨੂੰ ਮਾਰਨ ਦਾ ਕਿ ਉਹਨੇ ਆਪਣੇ ਭਤੀਜੇ ਦੀ ਮੌਤ ਦੀ ਵੀ ਕੋਈ ਪਰਵਾਹ ਨਹੀਂ ਕੀਤੀ। ਉਸੇ ਵੇਲੇ ਦੇ ਨਾਲ ਧਿਆਨ ਸਿੰਘ ਡੋਗਰੇ ਨੇ ਇਸ਼ਾਰਾ ਕੀਤਾ ਕਿ ਤੁਸੀਂ ਆਪਣਾ ਕੰਮ ਜਿਹੜਾ ਜਾਰੀ ਰੱਖੋ। ਤਾਂ ਉਸ ਵੇਲੇ ਦੇ ਨਾਲ ਹੀਰਾ ਸਿੰਘ ਨੇ ਇਸ਼ਾਰਾ ਕੀਤਾ। ਜਿਸ ਵੇਲੇ ਦੇ ਨਾਲ ਕੰਵਲ ਨੌਨਿਹਾਲ ਸਿੰਘ ਛੱਜੇ ਦੇ ਥੱਲੇ ਹੁੰਦਾ ਏ ਤਾਂ ਉੱਪਰੋਂ ਸੱਜਾ ਜਿਹੜਾ ਸੁੱਟ ਦਿੱਤਾ ਜਾਂਦਾ ਹੈ। ਜਿਹੜਾ ਮੀਆਂ ਊਧਮ ਸਿੰਘ ਸੀ ਉਹ ਛੱਜੇ ਦੇ ਥੱਲੇ ਆਉਣ ਦੇ ਨਾਲ ਮੌਕੇ ਤੇ ਉਹਦੀ ਮੌਤ ਹੋ ਜਾਂਦੀ ਹੈ। ਤਾਂ ਕੰਵਲ ਨੌਨਿਹਾਲ ਸਿੰਘ ਦੇ ਮਾਸਾ ਕੁ ਮੱਥੇ ਦੇ ਉੱਪਰ ਚੋਟ ਲੱਗਦੀ ਹੈ। ਚੋਟ ਬਿਲਕੁਲ ਥੋੜ੍ਹੀ ਸੀ, ਪਾਣੀ ਪਾਣੀ ਕਹਿੰਦਾ ਕੰਵਲ ਨੌਨਿਹਾਲ ਸਿੰਘ ਜਿਹੜਾ ਬੇਹੋਸ਼ ਹੋ ਜਾਂਦਾ ਹੈ। ਪਲੈਨਿੰਗ ਇੰਨੀ ਤਗੜੀ ਤਿਆਰ ਕੀਤੀ ਹੋਈ ਸੀ ਕਿ ਕੋਲ ਹੀ ਉਸ ਵੇਲੇ ਦੇ ਨਾਲ ਜਿਹੜੇ ਪੰਜ ਸਿਪਾਹੀ ਖੜ੍ਹੇ ਸੀ ਜਿਹੜੇ ਬਿਨਾਂ ਵਰਦੀ ਤੋਂ ਸੀ ਔਰ ਉਹਨਾਂ ਦੇ ਕੋਲ ਇੱਕ ਪਾਲਕੀ ਵੀ ਸੀ। ਉਹਨਾਂ ਨੇ ਛੇਤੀ ਦੇ ਨਾਲ ਕੰਵਲ ਨੌਨਿਹਾਲ ਸਿੰਘ ਨੂੰ ਪਾਲਕੀ 'ਚ ਪਾਇਆ ਤੇ ਪਾਲਕੀ ਚੁੱਕ ਕੇ ਹਜ਼ੂਰੀ ਬਾਗ ਵਾਲੇ ਪਾਸੇ ਨੂੰ ਤੁਰ ਪੈਂਦੇ ਆ। ਮਗਰੇ ਮਗਰ ਸਰਦਾਰ ਲਹਿਣਾ ਸਿੰਘ ਮਜੀਠੀਆ ਵੀ ਜਾਂਦੇ ਆ। ਨਾਲ ਹੀ ਜਿਹੜਾ ਸੀ ਉਸੇ ਵੇਲੇ ਭੱਜ ਕੇ ਧਿਆਨ ਸਿੰਘ ਡੋਗਰਾ ਚਲਿਆ ਜਾਂਦਾ ਹੈ। ਕਮਰੇ ਦੇ ਅੰਦਰ ਲਿਜਾਣ ਤੋਂ ਬਾਅਦ ਸਿਪਾਹੀਆਂ ਨੂੰ ਬਾਹਰ ਕੱਢ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਦਿੱਤਾ ਜਾਂਦਾ ਹੈ। ਲਹਿਣਾ ਸਿੰਘ ਮਜੀਠੀਆ ਬਹੁਤ ਜ਼ਿਆਦਾ ਉੱਥੇ ਰੌਲਾ ਪਾਉਂਦਾ ਹੈ ਕਿ ਮੈਨੂੰ ਅੰਦਰ ਜਾਣ ਦਿੱਤਾ ਜਾਏ, ਲੇਕਿਨ ਲਹਿਣਾ ਸਿੰਘ ਮਜੀਠੀਏ ਨੂੰ ਵੀ ਉਸ ਦੇ ਅੰਦਰ ਜਾਣ ਨਹੀਂ ਦਿੱਤਾ ਜਾਂਦਾ। ਜਦੋਂ ਇਹ ਖਬਰ ਮਹਾਰਾਣੀ ਚੰਦ ਕੌਰ ਤੇ ਮਹਾਰਾਜਾ ਨੌਨਿਹਾਲ ਸਿੰਘ ਦੀ ਪਤਨੀ ਨਾਨਕੀ ਦੇ ਕੋਲ ਜਾਂਦੀ ਹੈ ਤੇ ਉਹ ਅਜੇ ਚਿਖਾ ਦੇ ਕੋਲ ਸੀ, ਉਹ ਦੌੜੀਆਂ ਹੋਈਆਂ ਅੱਗੜ ਪਿਛੜ ਨੌ ਸੱਸ ਦੌੜੀਆਂ ਆ ਰਹੀਆਂ ਸੀ। ਉਹਨਾਂ ਨੇ ਦਰਵਾਜ਼ੇ ਦੇ ਬਾਹਰ ਆਣ ਕੇ ਬਹੁਤ ਵੈਣ ਪਾਏ, ਤਰਲੇ ਪਾਏ ਕਿ ਤੁਸੀਂ ਮੈਨੂੰ, ਮਹਾਰਾਣੀ ਚੰਦ ਕੌਰ ਕਹਿ ਰਹੀ ਸੀ ਕਿ ਮੈਨੂੰ ਮੇਰੇ ਪੁੱਤਰ ਨੂੰ ਮਿਲਣ ਦਿੱਤਾ ਜਾਏ, ਮਹਾਰਾਣੀ ਨਾਨਕੀ ਕਹਿ ਰਹੀ ਸੀ ਕਿ ਮੈਨੂੰ ਆਪਣੇ ਪਤੀ ਨਾਲ ਮਿਲਣ ਦਿੱਤਾ ਜਾਏ, ਲੇਕਿਨ ਡੋਗਰਿਆਂ ਨੇ ਉਸ ਵੇਲੇ ਕੰਵਲ ਨੌਨਿਹਾਲ ਸਿੰਘ ਦੇ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦਿੱਤਾ। ਜਿਸ ਵੇਲੇ ਦੇ ਨਾਲ ਅੰਦਰ ਜਾਂਦੇ, ਅੰਦਰ ਕੀ ਹੋਇਆ ਇਹ ਤੇ ਡੋਗਰਿਆਂ ਨੂੰ ਪਤਾ ਹੈ ਜਾਂ ਮਹਾਰਾਜਾ ਨੌਨਿਹਾਲ ਸਿੰਘ ਨੂੰ ਪਤਾ ਹੈ, ਲੇਕਿਨ ਇਤਿਹਾਸਕਾਰ ਕਹਿੰਦੇ ਕਿ ਉਸ ਵੇਲੇ ਦੇ ਨਾਲ ਕੰਵਲ ਨੌਨਿਹਾਲ ਸਿੰਘ ਨੇ ਕਿਹਾ ਕਿ ਪਾਣੀ, ਤੇ ਪਾਣੀ ਕਹਿਣ ਤੋਂ ਬਾਅਦ ਜਿਸ ਵੇਲੇ ਉਹਨੇ ਅੱਖਾਂ ਖੋਲ੍ਹੀਆਂ, ਸਾਹਮਣੇ ਉਸਨੇ ਧਿਆਨ ਸਿੰਘ ਡੋਗਰੇ ਨੂੰ ਵੇਖਿਆ। ਮਹਾਰਾਜਾ ਨੌਨਿਹਾਲ ਸਿੰਘ ਨੇ ਕਿਹਾ ਕਿ ਮੈਨੂੰ ਮੇਰੀ ਮਾਂ ਦੇ ਕੋਲ ਪਹੁੰਚਾ ਦਿਓ। ਤਾਂ ਉਸ ਵੇਲੇ ਧਿਆਨ ਸਿੰਘ ਡੋਗਰਾ ਕਹਿੰਦਾ ਏ, ਮਾਂ ਦੇ ਕੋਲ ਨਹੀਂ, ਤੈਨੂੰ ਤੇਰੇ ਪਿਤਾ ਦੇ ਕੋਲ ਪਹੁੰਚਾ ਦਿੰਦੇ ਹਾਂ। ਤਾਂ ਉਸ ਵੇਲੇ ਦੇ ਨਾਲ ਕੰਵਲ ਨੌਨਿਹਾਲ ਸਿੰਘ ਸਮਝ ਗਿਆ ਕਿ ਮੇਰੇ ਨਾਲ ਸਾਜ਼ਿਸ਼ ਹੋਈ ਹੈ, ਮੇਰੇ ਨਾਲ ਸ਼ੜਯੰਤਰ ਰਚਿਆ ਗਿਆ ਹੈ। ਉਹਨੇ ਬੜੇ ਹੱਥ ਜੋੜੇ ਤੇ ਕਿਹਾ ਡੋਗਰਿਆਂ ਨੂੰ ਕਿ ਜੇ ਕਹਿੰਦੇ ਹੋ ਤੇ ਮੈਂ Punjab ਦਾ ਰਾਜ ਭਾਗ ਤੁਹਾਨੂੰ ਲਿਖ ਕੇ ਦੇ ਦਿੰਦਾ, ਲੇਕਿਨ ਮੇਰੀ ਜਾਨ ਬਖਸ਼ ਦਿਓ। ਬੜੇ ਤਰਲੇ ਪਾ ਪਾ ਕੇ ਕੰਵਲ ਨੌਨਿਹਾਲ ਸਿੰਘ ਧਿਆਨ ਸਿੰਘ ਡੋਗਰੇ ਨੂੰ ਕਹਿ ਰਿਹਾ ਸੀ ਕਿ ਮੇਰੀ ਜਾਨ ਬਖਸ਼ ਦੇ, ਮੈਂ ਤੈਨੂੰ ਸਾਰਾ Punjab ਦਾ ਰਾਜ ਭਾਗ ਲਿਖ ਕੇ ਦੇ ਦਿੰਦਾ ਤੇ ਮੈਂ ਇੱਥੋਂ ਚਲਿਆ ਜਾਊਂਗਾ। ਲੇਕਿਨ ਧਿਆਨ ਸਿੰਘ ਡੋਗਰੇ ਨੇ ਇੱਕ ਨਹੀਂ ਸੁਣੀ। ਕੋਲ ਇੱਕ ਵੱਡਾ ਪੱਥਰ ਪਿਆ ਸੀ, ਵੱਡਾ ਸਾਰਾ ਪੱਥਰ ਚੁੱਕ ਕੇ ਕੰਵਲ ਨੌਨਿਹਾਲ ਸਿੰਘ ਦੇ ਸਿਰ ਦੇ ਵਿੱਚ ਮਾਰਿਆ ਗਿਆ ਔਰ ਪੱਥਰ ਮਾਰ ਮਾਰ ਕੇ ਕੰਵਲ ਨੌਨਿਹਾਲ ਸਿੰਘ ਨੂੰ ਜਿਹੜਾ ਸੀ ਮਾਰ ਦਿੱਤਾ ਗਿਆ। ਬਾਹਰ ਖੜੀਆਂ ਮਹਾਰਾਣੀ, ਮਹਾਰਾਣੀ ਚੰਦ ਕੌਰ, ਮਹਾਰਾਣੀ ਨਾਨਕੀ ਵੈਣ ਪਾ ਪਾ ਕੇ, ਕੀਰਨੇ ਪਾ ਪਾ ਕੇ ਕਹਿ ਰਹੀ ਸੀ ਕਿ ਮੈਨੂੰ ਮਿਲਣ ਦਿੱਤਾ ਜਾਵੇ, ਲੇਕਿਨ ਕਿਸੇ ਨੇ ਮਿਲਣ ਨਹੀਂ ਦਿੱਤਾ। ਇਹ ਖਬਰ 3 ਦਿਨ ਗੁਪਤ ਰੱਖੀ ਜਾਂਦੀ ਹੈ। ਇੰਨਾ ਚਿਰ ਨੂੰ ਧਿਆਨ ਸਿੰਘ ਡੋਗਰਾ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਨੂੰ ਜਿਹੜਾ ਚਿੱਠੀ ਲਿਖਦਾ ਹੈ ਕਿ ਛੇਤੀ ਦੇ ਨਾਲ ਆ, ਲਾਹੌਰ ਦਰਬਾਰ ਤੇਰਾ ਇੰਤਜ਼ਾਰ ਕਰ ਰਿਹਾ। ਜਦੋਂ ਬਟਾਲੇ ਤੋਂ ਮਹਾਰਾਜਾ ਸ਼ੇਰ ਸਿੰਘ ਫੌਜ ਲੈ ਕੇ ਚਲਿਆ ਜਾਂਦਾ ਹੈ, ਫਿਰ ਉਹ ਜਿਹੜੀ ਖਬਰ ਹੈ ਬਾਹਰ ਕੱਢੀ ਜਾਂਦੀ ਹੈ। 8 ਨਵੰਬਰ ਵਾਲੇ ਦਿਨ Punjab ਦੇ ਹੋਣਹਾਰ ਬਾਦਸ਼ਾਹ ਕੰਵਲ ਨੌਨਿਹਾਲ ਸਿੰਘ ਦਾ ਫਿਰ ਸੰਸਕਾਰ ਕੀਤਾ ਜਾਂਦਾ ਹੈ। ਚਿਖਾ ਦੇ ਕੋਲ ਖੜੀ ਮਹਾਰਾਣੀ ਚੰਦ ਕੌਰ ਵੈਣ ਪਾ ਪਾ ਕੇ ਕਹਿ ਰਹੀ ਸੀ, ਜਿਸ ਮਹਾਰਾਣੀ ਨੇ ਅਜੇ ਤਾਜ਼ਾ ਤਾਜ਼ਾ ਆਪਣਾ ਪਤੀ ਤੋਰਿਆ ਸੀ, ਹੁਣ ਉਹ ਆਪਣੇ ਪੁੱਤਰ ਨੂੰ ਤੋਰਦੀ ਪਈ ਸੀ। 1 ਸਾਲ 28 ਦਿਨ ਰਾਜ ਕਰਨ ਤੋਂ ਬਾਅਦ Punjab ਦਾ ਤੀਸਰਾ ਮਹਾਰਾਜਾ, ਮਹਾਰਾਜਾ ਕੰਵਲ ਨੌਨਿਹਾਲ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਹੈ, ਆਪਣਿਆਂ ਦੀ ਸਾਜ਼ਿਸ਼ ਦਾ ਸ਼ਿਕਾਰ ਬਣ ਜਾਂਦਾ ਹੈ। ਜੇ ਉਸ ਦੀ ਉਮਰ ਦੀ ਗੱਲ ਕਰੀਏ ਤਾਂ ਚੜ੍ਹਦੀ ਜਵਾਨੀ 19 ਸਾਲ 7 ਮਹੀਨੇ ਤੇ 28 ਦਿਨ ਦੀ ਕੁੱਲ ਉਮਰ ਭੋਗ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਜਿਹੜੇ ਡੋਗਰਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਸੀ ਟਕੇ ਟਕੇ ਤੇ ਭਰਤੀ ਕਰਕੇ ਵੱਡੇ ਅਹੁਦੇ ਦਿੱਤੇ, ਉਹਨਾਂ ਡੋਗਰਿਆਂ ਨੇ ਗੱਦਾਰੀ ਕਰਕੇ ਮਹਾਰਾਜਾ ਨੌਨਿਹਾਲ ਸਿੰਘ ਨੂੰ ਜਿਹੜਾ ਸੀ ਬੜੇ ਛਲ ਕਪਟ ਧੋਖੇ ਦੇ ਨਾਲ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਦੇ ਨਾਲ ਹੀ ਲਾਹੌਰ ਦਰਬਾਰ ਦੇ ਵਿੱਚ ਹੋਰ ਸ਼ੜਯੰਤਰ ਹੁੰਦੇ ਰਹੇ ਔਰ ਸ਼ੜਯੰਤਰਾਂ ਤੋਂ ਬਾਅਦ ਆਖਰਕਾਰ ਸਹਿਜੇ ਸਹਿਜੇ Sikh ਰਾਜ ਜਿਹੜਾ ਜਾਂਦਾ ਰਹਿੰਦਾ ਹੈ। ਇਹ ਦਾਸਤਾਨ ਹੈ ਕੰਵਲ ਨੌਨਿਹਾਲ ਸਿੰਘ ਦੀ, ਜਿਹੜੇ Punjab ਦੇ ਤੀਸਰੇ ਮਹਾਰਾਜਾ ਸੀ, ਕੰਵਲ ਨੌਨਿਹਾਲ ਸਿੰਘ ਦੇ ਪੋਤਰੇ ਸੀ, ਜਿਨ੍ਹਾਂ ਨੂੰ ਬੜੀ ਬੇਰਹਿਮੀ ਦੇ ਨਾਲ ਡੋਗਰੇ ਭਰਾਵਾਂ ਦੇ ਵੱਲੋਂ ਜਿਹੜਾ ਉਹ ਕਤਲ ਕੀਤਾ ਗਿਆ ਸੀ। ਭੁੱਲਾਂ ਦੀ ਖਿਮਾ। Waheguru ji ਕਾ Khalsa, Waheguru ji ਕੀ ਫਤਿਹ।